ਬਾਗ ਤੇ Phulkari ਦੇ ਵਿੱਚ ਅੰਤਰ ਕੀ ਹੁੰਦਾ ਹੈ? ਸਤਿ ਸ਼੍ਰੀ ਅਕਾਲ ਜੀ, Parveen phulkari house ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਬਾਗ ਤੇ Phulkari ਦੇ ਵਿੱਚ ਸਭ ਤੋਂ ਪਹਿਲਾਂ ਕੱਪੜੇ ਦਾ ਅੰਤਰ ਹੁੰਦਾ ਹੈ। ਬਾਗ ਹਮੇਸ਼ਾ ਖੱਦਰ ਤੇ ਕੱਢਿਆ ਜਾਂਦਾ ਹੈ ਤੇ ਜਿਹੜੀ Phulkari ਹੁੰਦੀ ਆ ਉਹ ਜਾਂ ਤਾਂ ਟੂਲ ਤੇ ਹੁੰਦੀ ਹੈ ਜਾਂ ਕਾਟਨ ਤੇ, ਜਾਂ ਚੌਂ ਅੱਜ ਕੱਲ੍ਹ ਜੇ ਮਾਡਰਨ ਵੇਖੀਏ ਜੇ ਚਨੌਨ ਸ਼ਿਫੋਨ ਤੇ ਔਰਗੈਂਜ਼ਾ ਤੇ ਵੀ ਮਿਲ ਜਾਂਦੀ ਹੈ। ਸੋ ਇਹ ਜਿਹੜੀਆਂ Phulkari, ਇਹਦੇ ਸਮੇਂ ਦਾ ਵੀ ਅੰਤਰ ਹੁੰਦਾ ਹੈ ਕਿ ਇਹ ਸਭ ਤੋਂ ਜ਼ਿਆਦਾ ਬਾਗ ਦੇ ਵਿੱਚ ਕੰਮ ਜਿਹੜਾ ਪੀਡਾ ਹੁੰਦਾ ਹੈ ਤੇ ਇਹਨੂੰ ਘੱਟ ਤੋਂ ਘੱਟ ਜਿਹੜੇ ਆ ਤਿੰਨ ਤੋਂ ਲੈ ਕੇ ਛੇ ਮਹੀਨੇ ਲੱਗ ਜਾਂਦੇ ਆ। Phulkari ਇੱਕ ਡੇਢ ਮਹੀਨੇ ਦੇ ਵਿੱਚ ਕੱਢੀ ਜਾਂਦੀ ਹੈ। ਸੋ ਇਹ ਵਰਤੀ ਕਿੱਥੇ ਜਾਂਦੀ ਹੈ, ਇਹ ਇੱਕ ਖਾਸ ਜਿਹੜੀ ਜਿਹੜੀ ਸਵਾਲ ਹਮੇਸ਼ਾ ਸਾਨੂੰ ਆਉਂਦਾ। ਬਾਗ ਹਮੇਸ਼ਾ ਵਿਆਹਾਂ ਸ਼ਾਦੀਆਂ ਦੇ ਵਿੱਚ ਵਰਤਿਆ ਜਾਂਦਾ। ਇਹ ਇੱਕ ਸਭ ਤੋਂ ਜਿਹੜੀ ਆ ਇੱਕ ਕਹਿ ਸਕਦੇ ਹੋ ਕੀਮਤੀ ਚੀਜ਼, ਬਾਗ ਤੋਂ ਬਿਨਾਂ ਬਹੁਤ ਸਾਰੇ ਸ਼ਗਨ ਜਿਹੜੇ ਸਾਡੇ ਨਹੀਂ ਹੁੰਦੇ, ਜਿਵੇਂ ਨਵਾਈ ਧਵਾਈ ਹੋ ਗਿਆ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਰਸਮਾਂ ਸਾਡੀਆਂ ਉਹ ਬਾਗ ਤੋਂ ਬਿਨਾਂ ਨਹੀਂ ਵਿਆਹ ਵਿਆਹਾਂ ਸ਼ਾਦੀਆਂ 'ਚ ਹੁੰਦੀ। Phulkari ਸਿਰਫ ਸਿਰ 'ਤੇ ਲੈਣ ਨੂੰ ਹੁੰਦੀ ਹੈ। ਇਹ ਸਿਰਫ ਜਿਹੜਾ ਇੱਕ ਸਾਡੀ ਜਿਹੜੀਆਂ ਭੈਣਾਂ ਸੁਆਣੀਆਂ ਜਾਗੋ ਦੇ ਵਿੱਚ ਲਈਆਂ ਜਾਂਦੀਆਂ, ਬਾਗ ਵੀ ਸਿਰ 'ਤੇ ਲਿਆ ਜਾਂਦਾ, ਪਰ ਇਹ ਇੱਕ ਬਹੁਤ ਹੀ ਕੀਮਤੀ ਪੀੜ੍ਹੀ ਦਰ ਪੀੜ੍ਹੀ ਚੱਲਣ ਵਾਲੀ ਚੀਜ਼ ਹੁੰਦੀ ਹੈ। ਜਿਸ ਤਰ੍ਹਾਂ ਦਾਦੀ ਆਪਣੀ ਜਿਹੜੀ ਨੂੰਹ ਨੂੰ ਜਾਂ ਦੋਹਤੀ ਪੋਤਰੀਆਂ ਨੂੰ ਦਿੰਦੇ ਆ, ਸੋ ਇਹ ਪੀੜ੍ਹੀ ਦਰ ਪੀੜ੍ਹੀ ਜਿਹੜੀ ਆ ਚੱਲਦੀ ਆ। ਬਾਗ ਫੁਲਕਾਰੀਆਂ ਸਾਰੀਆਂ ਹੀ ਹੱਥ ਦੀਆਂ ਹੁੰਦੀਆਂ। ਸਾਡੇ ਕੋਲੋਂ ਸਾਡੇ ਕੋਲੋਂ ਬਾਗ ਫੁਲਕਾਰੀਆਂ ਅਤੇ ਹੋਰ ਵੀ ਬਹੁਤ ਸਾਰੀਆਂ ਰਵਾਇਤੀ ਚੀਜ਼ਾਂ ਖਰੀਦਣ ਲਈ ਸਾਡੇ ਨੰਬਰਸ ਹੈਗੇ ਆ ਅੱਠ ਜ਼ੀਰੋ ਪੰਜ ਛਿਆਲੀ ਇੱਕੀ ਨੌ ਸਤੱਤਰ, ਨੌ ਸੌ ਪੰਜਾਹ ਇੱਕ ਸੌ ਵੀਹ ਚੁਰੰਜਾ ਅਠਾਸੀ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।